ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਚਾਰ ਘੰਟਿਆਂ ਦੀ ਗੱਲ ਕਰਨੀ ਹੈ, ਬੱਦਲ ਕਿੱਥੇ ਬਣਿਆ ਤੇ ਕਿੱਥੇ ਮੀਂਹ ਦਰਜ ਹੋਣਗੇ ਆਉਂਦੇ ਘੰਟਿਆਂ ਦੇ ਵਿੱਚ, ਇਹ ਤੁਹਾਨੂੰ ਦੱਸਣਾ। ਸੋ ਇਸ ਲਈ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਤੇ ਸਿੱਧਾ ਲੈ ਕੇ ਚੱਲਦੇ ਹਾਂ ਤੁਹਾਨੂੰ। ਪੌਣੇ ਕੁ ਚਾਰ ਦਾ ਟਾਈਮ ਹੋਣ ਜਾ ਰਿਹਾ, ਚਾਰ ਤੋਂ ਲੈ ਕੇ ਅੱਠ ਵਜੇ ਤੱਕ ਦੀ ਅਪਡੇਟ ਹੋਏਗੀ। ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਮੌਨਸੂਨ ਦੀਆਂ ਜਿਹੜੀਆਂ ਕਾਰਵਾਈਆਂ ਨੇ ਉਹ ਹੁਣ ਹੋਣਗੀਆਂ, ਪਰ ਉਹ ਸੀਮਿਤ ਖੇਤਰਾਂ ਤੱਕ ਸੀਮਿਤ ਰਹਿਣਗੀਆਂ, ਯਾਨੀ ਕਿ ਲਿਮਟਿਡ ਖੇਤਰਾਂ ਦੇ ਵਿੱਚ ਕਾਰਵਾਈਆਂ ਹੋਣਗੀਆਂ ਆਉਂਦੇ ਦਿਨਾਂ ਦੇ ਵਿੱਚ ਵੀ, ਆਉਂਦੇ ਘੰਟਿਆਂ ਦੇ ਵਿੱਚ ਵੀ। ਇਸ ਵੇਲੇ ਜਿਹੜਾ ਬੱਦਲ ਬਣਿਆ ਹੋਇਆ ਸਰਸਾ ਫਤਿਹਾਬਾਦ ਦੇ ਲਾਗੇ, ਸਭ ਤੋਂ ਪਹਿਲਾਂ ਇਹਦੀ ਗੱਲ ਕਰ ਲੈਂਦੇ ਹਾਂ, ਜੋ ਕਿ ਅੱਗੇ ਵਧਦਾ ਹੋਇਆ ਮਾਨਸੇ ਵੱਲ ਨੂੰ ਵਧ ਰਿਹਾ ਜੀ। ਮਾਨਸੇ ਦੇ ਖਾਸ ਕਰ ਇੱਧਰ ਪੂਰਬੀ ਸਾਈਡ ਦੇਖੀਏ ਤਾਂ ਲਹਿਰਾ ਗਾਗਾ ਔਰ ਸੁਨਾਮ ਸਾਈਡ ਕਿਤੇ ਨਾ ਕਿਤੇ ਹਲਕੇ ਛਰਾਟੇ ਲੱਗ ਸਕਦੇ ਨੇ, ਕਿਤੇ ਦਰਮਿਆਨੇ ਮੀਂਹ ਵੀ ਲੱਗ ਸਕਦੇ ਨੇ। ਮਾਨਸਾ ਦੇ ਕੁਛ ਖੇਤਰਾਂ ਦੇ ਵਿੱਚ, ਮਾਨਸਾ ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਝੱਟ ਤਗੜੀ ਲੱਗ ਸਕਦੀ ਹੈ ਅਤੇ ਕਿਤੇ ਹਲਕੇ ਦਰਮਿਆਨੇ ਮੀਂਹ ਸੰਭਵ ਨੇ ਆਉਂਦੇ ਘੰਟਿਆਂ ਦੇ ਵਿੱਚ। ਇਸ ਤੋਂ ਇਲਾਵਾ ਚੰਡੀਗੜ੍ਹ, ਮੋਹਾਲੀ, ਪੰਚਕੂਲਾ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ। ਤਗੜੀ ਗਰਜ ਲਿਸ਼ਕ ਨਾਲ ਇੱਧਰ ਜਿਹੜਾ ਬੱਦਲ ਹੈ ਬਣਿਆ ਹੋਇਆ ਪਟਿਆਲੇ ਜ਼ਿਲ੍ਹੇ ਦੇ ਪੂਰਬੀ ਖੇਤਰਾਂ ਤੱਕ ਔਰ ਇੱਧਰ ਮੋਰਿੰਡਾ, ਰੋਪੜ, ਮੋਹਾਲੀ, ਡੇਰਾਬੱਸੀ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਇਸ ਵੇਲੇ ਕਿਤੇ ਨਾ ਕਿਤੇ ਦਰਜ ਹੋ ਰਹੇ ਨੇ। ਜਿੱਥੇ ਨਹੀਂ ਹੋ ਰਹੇ ਉੱਥੇ ਆਉਂਦੇ ਘੰਟਿਆਂ ਦੇ ਵਿੱਚ ਦਰਜ ਹੋਣਗੇ। ਇਸ ਤੋਂ ਇਲਾਵਾ ਜੇਕਰ ਆਪਾਂ ਮਾਝਾ ਖੇਤਰ ਦੀ ਗੱਲ ਕਰਦੇ ਹਾਂ ਜੀ, ਤਗੜੀ ਗਰਜ ਲਿਸ਼ਕ ਜਿਹੜੀ ਹੈ ਲਹਿੰਦੇ ਵਾਲੇ ਪਾਸੇ ਬਣਦੀ ਪਈ ਹੈ ਅਤੇ ਇੱਥੇ ਜਿਹੜਾ ਆ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਡੇਰਾ ਬਾਬਾ ਨਾਨਕ, ਦੀਨਾਨਗਰ ਔਰ ਅਜਨਾਲਾ, ਅਟਾਰੀ, ਮਜੀਠਾ ਇਹਨਾਂ ਖੇਤਰਾਂ ਦੇ ਕੁਛ ਕੁ ਖੇਤਰ ਹੈਗੇ ਨੇ ਜਿੱਥੇ ਹਲਕੇ ਛਰਾਟੇ ਲੱਗ ਰਹੇ ਨੇ ਇਸ ਵੇਲੇ ਬੱਦਲਵਾਈ ਦੇ ਨਾਲ ਅਤੇ ਬਹੁਤੇ ਭਾਗਾਂ ਦੇ ਵਿੱਚ ਬੱਦਲ ਇਸ ਵੇਲੇ ਗਰਜ ਲਿਸ਼ਕ ਵਾਲਾ ਬਣ ਰਿਹਾ। ਆਉਂਦੇ ਘੰਟਿਆਂ ਦੇ ਵਿੱਚ ਇਹਨਾਂ ਦੋ ਚਾਰ ਥਾਵਾਂ 'ਤੇ ਵੀ ਦੋ ਚਾਰ ਹਲਕਿਆਂ ਦੇ ਜਾਂ ਫਿਰ ਸ੍ਰੀ ਅੰਮ੍ਰਿਤਸਰ ਸਾਹਿਬ ਜਾਂ ਗੁਰਦਾਸਪੁਰ ਦੇ ਕੁਛ ਖੇਤਰਾਂ ਦੇ ਵਿੱਚ ਹਲਕੇ ਮੀਂਹ ਸੰਭਵ ਨੇ। ਜੇਕਰ ਬੱਦਲ ਐਕਟਿਵ ਹੋ ਗਿਆ ਜ਼ਿਆਦਾ ਤੇ ਦਰਮਿਆਨੇ ਤੋਂ ਲੈ ਕੇ ਤਗੜੀ ਝੱਟ ਵੀ ਇਹਨਾਂ ਖੇਤਰਾਂ ਦੇ ਵਿੱਚ ਲੱਗ ਸਕਦੀ ਹੈ। ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਤਗੜੇ ਗਰਜ ਲਿਸ਼ਕ ਵਾਲੇ ਬੱਦਲ ਬਣ ਰਹੇ ਨੇ, ਜਿਹੜੇ ਕਿ ਆਉਂਦੇ ਘੰਟਿਆਂ ਦੇ ਵਿੱਚ ਮੀਂਹ ਬਹੁਤੇ ਖੇਤਰਾਂ ਦੇ ਵਿੱਚ ਦਰਜ ਕਰਾਉਣਗੇ। ਜੇਕਰ ਤੁਸੀਂ ਦੇਖ ਸਕਦੇ ਆ ਕਿ ਸੂਰਤਗੜ੍ਹ, ਅਨੂਪਗੜ੍ਹ ਇਹਨਾਂ ਖੇਤਰਾਂ ਦੇ ਵਿੱਚ ਵੀ ਗਰਜ ਲਿਸ਼ਕ ਨਾਲ ਬੱਦਲ ਤਗੜੇ ਬਣਦੇ ਪਏ ਨੇ ਅਤੇ ਸਰਸਾ, ਫਤਿਹਾਬਾਦ, ਭਵਾਨੀ, ਰੋਹਤਕ, ਜੀਂਦ, ਝੱਜਰ ਇਹਨਾਂ ਖੇਤਰਾਂ ਦੇ ਵਿੱਚ ਵੀ ਕਾਰਵਾਈਆਂ ਹੋਣਗੀਆਂ ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਦੀਆਂ। ਹਰਿਆਣਾ ਦੇ ਇਹ ਖੇਤਰ ਵੀ ਤਿਆਰ ਰਹਿਣ। ਇਸ ਤੋਂ ਇਲਾਵਾ ਜੇਕਰ ਗੱਲ ਕਰਦੇ ਹਾਂ ਪਾਣੀਪਤ, ਸੋਨੀਪਤ ਅਤੇ ਇੱਧਰ ਅੰਬਾਲਾ, ਯਮੁਨਾ ਨਗਰ, ਸਹਾਰਨਪੁਰ ਇਹਨਾਂ ਖੇਤਰਾਂ ਦੇ ਵਿੱਚ ਵੀ ਗਰਜ ਲਿਸ਼ਕ ਵਾਲੇ ਬੱਦਲ ਬਣਦੇ ਪਏ ਨੇ। ਸੋ ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਸੰਭਵ ਨੇ ਆਉਂਦੇ ਘੰਟਿਆਂ ਦੇ ਵਿੱਚ। ਪਠਾਨਕੋਟ ਜ਼ਿਲ੍ਹੇ ਦੇ ਉੱਪਰ ਬੱਦਲ ਲੰਘਦਾ ਪਿਆ ਜੀ, ਇੱਥੇ ਮੀਂਹ ਦੇ ਆਸਾਰ ਘੱਟ ਨੇ, ਹਲਕੇ ਛਰਾਟੇ ਲੱਗ ਜਾਣ ਇਹ ਤੋਂ ਇਨਕਾਰ ਨਹੀਂ। ਦੁਆਬਾ ਖੇਤਰ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ। ਨਵਾਂ ਸ਼ਹਿਰ ਦੇ ਕੁਝ ਖੇਤਰ, ਸ਼੍ਰੀ ਸ਼੍ਰੀ ਅਨੰਦਪੁਰ ਸਾਹਿਬ, ਨੰਗਲ ਇਹਨਾਂ ਖੇਤਰਾਂ ਦੇ ਵਿੱਚ ਹਲਕੀ ਕਾਰਵਾਈਆਂ ਸੰਭਵ ਨੇ ਆਉਂਦੇ ਘੰਟਿਆਂ ਦੇ ਵਿੱਚ। ਲੁਧਿਆਣਾ ਜ਼ਿਲ੍ਹਾ ਸੁੱਕਾ ਪਿਆ, ਲੁਧਿਆਣੇ ਦੇ ਨਾਲ ਲੱਗਦੇ ਮਲੇਰਕੋਟਲਾ, ਧੂਰੀ, ਸੰਗਰੂਰ ਇਹ ਖੇਤਰ ਔਰ ਬਰਨਾਲਾ, ਮਾਨਸਾ ਦੇ ਬਹੁਤੇ ਖੇਤਰ ਇਸ ਵੇਲੇ ਸੁੱਕੇ ਨੇ। ਬੱਦਲ ਬਣਨ ਦੇ ਆਸਾਰ ਇਹਨਾਂ ਖੇਤਰਾਂ ਦੇ ਵਿੱਚ ਵੀ ਨੇ। ਜੇਕਰ ਆਉਂਦੇ ਘੰਟਿਆਂ ਦੇ ਵਿੱਚ ਬੱਦਲ ਇਹਨਾਂ ਖੇਤਰਾਂ ਦੇ ਵਿੱਚ ਬਣ ਗਿਆ ਤਾਂ ਬਠਿੰਡਾ, ਫਿਰੋਜ਼ਪੁਰ, ਫਰੀਦਕੋਟ ਲਾਗੇ ਤੇ ਅੱਗੇ ਦੋ ਤਿੰਨ ਜ਼ਿਲ੍ਹਿਆਂ ਨੂੰ ਕਵਰ ਕਰੇਗਾ। ਹਾਲੇ ਆਸਾਰ ਨੇ ਫਿਫਟੀ ਫਿਫਟੀ ਕਿ ਇਹਨਾਂ ਖੇਤਰਾਂ ਦੇ ਵਿੱਚ ਬੱਦਲ ਬਣ ਵੀ ਸਕਦਾ, ਨਹੀਂ ਵੀ ਬਣ ਸਕਦਾ। ਜੇ ਬਣ ਗਿਆ ਤੇ ਉਹਦੀ ਲਿਖਤੀ ਪੋਸਟ ਪਾ ਕੇ ਜਾਣਕਾਰੀ ਤੁਹਾਨੂੰ ਸਾਂਝੀ ਕੀਤੀ ਜਾਵੇਗੀ। ਫਿਲਹਾਲ ਜਿੱਥੇ ਕਿਤੇ ਬੱਦਲ ਬਣਿਆ ਹੋਇਆ ਉਹ ਅੱਗੇ ਦੋ ਤਿੰਨ ਜ਼ਿਲ੍ਹਿਆਂ ਨੂੰ ਕਵਰ ਕਰਦਾ ਹੋਇਆ ਹਲਕੇ ਤੋਂ ਲੈ ਕੇ ਦਰਮਿਆਨੇ, ਕਿਤੇ ਕਿਤੇ ਤਗੜੀ ਝੱਟ ਦੀਆਂ ਕਾਰਵਾਈਆਂ ਦਰਜ ਕਰਾਵੇਗਾ ਜੀ। ਇਜਾਜ਼ਤ ਦਿਓ, ਧੰਨਵਾਦ। ਜਿੱਥੇ ਕਿਤੇ ਮੀਂਹ ਲੱਗ ਰਹੇ ਨੇ ਕਮੈਂਟ ਦੇ ਵਿੱਚ ਦੱਸ ਕੇ ਜਾਣਾ। ਧੰਨਵਾਦ।